ਤੂੰ ਬੰਦੇ ਨੂੰ ਜੀਵਦਾ ਹੋਇਆ ਵੇਖਦਾ ਰਿਹਾ, ਇਹਨੂੰ ਰੋਜ਼ ਮਰਦਾ ਹੋਇਆ ਨਹੀਂ ਦੇਖਦਾ ਪਿਆ। ਤੂੰ ਆਪਣੇ ਆਪ ਨੂੰ ਜੀਵਦਾ ਹੋਇਆ ਵੇਖ ਰਿਹਾ, ਰੋਜ਼ ਮਿਟਦਾ ਹੋਇਆ ਨਹੀਂ ਵੇਖਦਾ। ਤੇ ਜਿਹੜਾ ਰੋਜ਼ ਮਿਟਦਾ ਹੋਇਆ ਵੇਖ ਲੈਂਦਾ ਹੈ, ਨਿਰਲੋਭ ਹੋ ਜਾਂਦਾ ਹੈ, ਸੰਤੋਖੀ ਹੋ ਜਾਂਦਾ ਹੈ, ਦਿਆਲੂ ਹੋ ਜਾਂਦਾ ਹੈ, ਗੁਣਵਾਨ ਹੋ ਜਾਂਦਾ ਹੈ, ਮਹਾਨ ਹੋ ਜਾਂਦਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕੀਰਤਨ ਸੋਹਿਲੇ ਦੇ ਪਹਿਲੇ ਸ਼ਬਦ ਦੇ ਕੁਝ ਇਸ ਤਰ੍ਹਾਂ ਦਾ ਹੀ ਉਪਦੇਸ਼ ਸਾਡੇ ਸਾਹਮਣੇ ਰੱਖ ਰਹੇ ਨੇ। ਮਹਾਰਾਜ ਫਰਮਾਨ ਕਰ ਰਹੇ ਨੇ, ਸੰਬਤ ਸਾਹਾ ਲਿਖਿਆ ਮਿਲ ਕਰ ਪਾਓ ਤੇਲ। ਵਿਆਹ ਦਾ ਪਹਿਲੇ ਦਿਨ ਮਿੱਥਿਆ ਜਾਂਦਾ ਹੈ, ਤਾਰੀਖ ਮਿੱਥੀ ਜਾਂਦੀ ਹੈ। ਫਿਰ ਉਸ ਦਿਨ ਜੋ ਸ਼ਗਨ ਕੀਤੇ ਜਾਂਦੇ ਨੇ, ਖਾਸ ਕਰਕੇ ਤਰੀਕ ਮਿੱਥਣ ਤੋਂ ਬਾਅਦ, ਤੇ ਜਦ ਕੋਈ ਪਹੁੰਚਾ, ਪੁਰਾਣੀ ਰਸਮ ਨਾਈ ਜਾਂ ਕੋਈ ਹੋਰ ਪਹੁੰਚਾ ਉਹਨੂੰ ਭੇਜਦੇ ਸਨ ਲੜਕੀ ਵਾਲੇ ਦੇ ਘਰ ਵੀ ਬਰਾਤੀ ਕਿਤਨੇ ਆਉਣਗੇ, ਬਰਾਤ ਕਿੰਨੇ ਕੁ ਵਜੇ ਪਹੁੰਚੇਗੀ। ਉਹ ਸਾਰਿਆ ਹਾਲ ਇਸ ਢੰਗ ਦਾ ਦੱਸਦਾ ਸੀ ਤਾਂ ਕਿ ਦੇ ਘਰ ਵਾਲੇ ਪੂਰੀ ਤਿਆਰੀ ਕਰਨ। ਤੋ ਲੜਕੀ ਨੂੰ ਲੜਕੀ ਦੀਆਂ ਸਹੇਲੀਆਂ, ਚਾਚੀਆਂ, ਤਾਈਆਂ, ਹੋਰ ਸੰਬੰਧਣਾ ਇਸ਼ਨਾਨ ਕਰਾ ਕੇ ਤੇਲ ਆਦਿਕ ਦੀ ਰਸਮ ਅਦਾ ਕਰਦੀਆਂ ਸਨ। ਉਸਦੇ ਮਸਤਕ ਤੇ ਤੇਲ ਲਾਣਾ, ਇਹ ਇੱਕ ਸ਼ਗਨ ਸੀ, ਇਹ ਇੱਕ ਰਸਮ ਸੀ। ਸਤਿਗੁਰੂ ਉਸ ਰਸਮ ਦਾ ਇੱਥੇ ਹਵਾਲਾ ਦਿੰਦੇ ਨੇ ਕਿ ਮੌਤ ਦਾ ਦਿਨ ਤੇ ਮਿੱਥਿਆ ਗਿਆ, ਵਿਆਹ ਦਾ ਦਿਨ ਤੇ ਮਿੱਥਿਆ ਗਿਆ, ਮੌਤ ਵਿਆਹ। ਮੈਂ ਕੱਲ ਆਰੰਭ ਕੀਤੀ ਸੀ ਭੂਮਿਕਾ ਕਿ ਜਿਸ ਦਿਨ ਮੌਤ ਵਿਆਹ ਬਣੀ, ਜਿਸ ਦਿਨ ਮੌਤ ਖੁਸ਼ੀ ਬਣੀ, ਸਮਝ ਲੈਣਾ ਜ਼ਿੰਦਗੀ ਸਫਲ ਹੋ ਗਈ। ਮੌਤ ਗਮ ਹੈ, ਮੌਤ ਦੁੱਖ ਹੈ, ਮੌਤ ਮੌਤ ਹੈ, तो ਜ਼ਿੰਦਗੀ ਵੀ ਗਮ ਹੈ। ਜ਼ਿੰਦਗੀ ਕੁਛ ਨਹੀਂ, ਜ਼ਿੰਦਗੀ ਬੋਝ ਹੈ ਅਗਰ ਮੌਤ ਗਮ ਹੈ। ਮੌਤ ਖੁਸ਼ੀ ਹੈ तो ਜ਼ਿੰਦਗੀ ਤੇ ਆਨੰਦ ਹੋ ਗਈ, ਜ਼ਿੰਦਗੀ ਤੇ ਖੇੜਾ ਹੈ, ਜ਼ਿੰਦਗੀ ਤੇ ਮਸਤੀ ਹੋ ਗਈ। ਪਰ ਜੇ ਮੌਤ ਗਮ ਹੈ, ਮੌਤ ਦਾ ਭੈ ਹੈ, ਮੌਤ ਵਿਆਹ ਨਹੀਂ, तो ਖਿਮਾ ਕਰਨੀ ਵਿਆਹ ਵੀ ਵਿਆਹ ਨਹੀਂ। ਅਗਰ ਮੌਤ ਵਿਆਹ ਨਹੀਂ, ਮੌਤ ਖੁਸ਼ੀ ਨਹੀਂ, ਮੌਤ ਸ਼ਾਦੀ ਨਹੀਂ, तो ਸ਼ਾਦੀ ਵੀ ਸ਼ਾਦੀ ਨਹੀਂ ਹੈ, ਜ਼ਿੰਦਗੀ ਵੀ ਸ਼ਾਦੀ ਨਹੀਂ ਹੈ। ਮੁਖਤਸਰ ਮੈਂ ਅਰਜ਼ ਕਰਾਂ ਤੋ ਦਿਨ ਤੇ ਮਿੱਥਿਆ ਹੋਇਆ, ਸਤਿਗੁਰੂ ਕਹਿੰਦੇ ਨੇ ਦਿਨ ਮਿੱਥਿਆ ਹੋਇਆ, ਨਿਸ਼ਚਿਤ ਹੈ। ਹੋਰ ਤੇ ਸਭ ਕੁਝ ਅਨਿਸ਼ਚਿਤ ਹੈ, ਇਹਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਮੌਤ ਨਿਸ਼ਚਿਤ ਹੈ, ਲਾਜ਼ਮੀ ਹੈ। ਇਹ ਗੱਲ ਵੱਖਰੀ ਹੈ ਕਿ ਉਸ ਨਿਸ਼ਚਿਤ ਥਿਤ ਦਾ ਸਾਨੂੰ ਨਾ ਪਤਾ ਹੋਵੇ, ਸਤਿਗੁਰੂ ਨੂੰ ਪਤਾ, ਇਸ ਵਾਸਤੇ ਕਹਿੰਦੇ ਨੇ ਉਹ ਤੇ ਗਿਣਿਆ ਗਿਆ, ਸੰਬਤ ਤੇ ਗਿਣਿਆ ਗਿਆ, ਸਾਹਾ ਤੇ ਗਿਣਿਆ ਗਿਆ, ਦਿਨ ਤੇ ਨਿਸ਼ਚਿਤ ਹੋ ਗਿਆ, ਦਿਨ ਤੇ ਜੋ ਹੈ ਮਿੱਥ ਲਿਆ ਗਿਆ। ਇਸ ਵਾਸਤੇ ਸਤਿਗੁਰੂ ਦੇਵ ਜੀ ਮਹਾਰਾਜ ਬੋਲਦੇ ਨੇ ਉਸ ਜੀਵ ਕਾਮਣ ਦੀ ਤਰਫੋਂ ਜਿਸ ਦਾ ਦਿਨ ਮਿੱਥਿਆ ਜਾ ਚੁੱਕਿਆ, ਨਿਸ਼ਚਿਤ ਹੋ ਚੁੱਕਿਆ, ਉਹਦੀ ਫਰਿਆਦ ਦਾ ਜ਼ਿਕਰ ਕਰਦੇ ਨੇ। ਹੇ ਸਹੇਲੀਓ, ਹੁਣ ਤੁਸੀਂ ਮਿਲ ਕੇ ਮੈਨੂੰ ਤੇਲ ਲਾਓ, ਮੈਨੂੰ ਤੋਰਨ ਦੀ ਤਿਆਰੀ ਕਰੋ।
ਮੈਂ ਸੁੱਖ ਨਾਲ ਜਾ ਸਕਾਂ। ਔਰ ਸਿਰਫ ਮੈਨੂੰ ਤਿਆਰ ਹੀ ਨਾ ਕਰੋ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਅਸੀਸਾਂ ਵੀ ਦਿਓ। ਜਿਸ ਘਰ ਵਿੱਚ ਤੁਸੀਂ ਬੈਠੇ ਹੋ, ਸਹੇਲੀਆਂ ਇਹਨਾਂ ਨੂੰ ਆਖਿਆ ਜਾ ਰਿਹਾ, ਸਤਸੰਗੀਆਂ ਨੂੰ ਅਸੀਸ ਵੀ ਦਿਓ, ਸ਼ੁਭ ਅਸੀਸਾਂ ਵੀ ਦਿਓ ਕਿ ਐਸਾ ਹੀ ਨਾ ਹੋਵੇ ਸਿਰਫ ਮੈਂ ਤੁਰਾਂ, ਬਰਾਤ ਤੁਰੇ, ਮੇਰੇ ਦਰ ਤੱਕ ਪਹੁੰਚੇ ਤੇ ਮੈਂ ਆਪਣੇ ਘਰ ਤੱਕ ਨਾ ਪਹੁੰਚਾਂ, ਭਟਕ ਜਾਵਾਂ, ਰਹਿ ਜਾਵਾਂ। ਇਸ ਵਾਸਤੇ ਅਸੀਸ ਕਰੋ, ਬਖਸ਼ਿਸ਼ ਕਰੋ, ਤਾਂ ਕਿ ਉਸ ਸਾਹਿਬ ਨਾਲ, ਉਸ ਪਰਿਪੂਰਨ Parmatma ਨਾਲ ਮੇਲ ਵੀ ਹੋਵੇ, ਮੌਤ ਮੇਲ ਬਣੇ, ਮੌਤ ਵਿਛੋੜਾ ਨਾ ਬਣੇ, ਮੌਤ ਆਨੰਦ ਬਣੇ, ਮੌਤ ਸੋਗ ਨਾ ਬਣੇ। ਜਦ ਕਦੀ ਇਹ ਪੰਕਤੀ ਸੁਭਾਵਕ ਪੜ੍ਹਨ ਲੱਗਿਆਂ ਜਾਂ ਕਥਾ ਕਰਨ ਲੱਗਿਆਂ ਸਾਹਮਣੇ ਆਵੇ, ਮੈਨੂੰ ਇੱਕੋ ਇੱਕ ਪੁਰਸ਼ ਸਾਹਮਣੇ ਆ ਜਾਂਦਾ ਕਾਨਪੁਰ ਦਾ ਬਾਬਾ ਜਗਤ ਸਿੰਘ। ਸੁਭਾਵਕ ਉਹ ਚਲਾਣਾ ਕਰਨ ਲੱਗੇ, ਸਾਰੀ ਜ਼ਿੰਦਗੀ ਉਹ ਧਰਮ ਗ੍ਰੰਥ ਪੜ੍ਹਦੇ ਰਹੇ, ਪੜ੍ਹਾਉਂਦੇ ਰਹੇ, ਤੇ ਭੱਠੇ ਦਾ ਉਹਨਾਂ ਦਾ ਕੰਮ ਇੱਟਾਂ ਦਾ, ਲੇਕਿਨ ਭੱਠੇ ਤੇ ਬੈਠ ਕੇ ਵੀ ਪਾਠ ਉਹਨਾਂ ਦਾ ਜਾਰੀ ਰਹਿੰਦਾ ਸੀ। ਜਿਸ ਦਿਨ ਅੰਤਮ ਦਿਨ ਸੀ, ਸੰਗਤਾਂ ਉਹਨਾਂ ਦੇ ਘਰ ਪਹੁੰਚਣ ਲੱਗੀਆਂ ਤੇ ਕਿਧਰੇ ਮੇਰੇ ਕੰਨਾਂ 'ਚ ਵੀ ਖਬਰ ਪਹੁੰਚ ਗਈ ਕਿ ਬਾਬਾ ਜਗਤ ਸਿੰਘ ਜੀ ਚਲਾਣਾ ਕਰ ਰਹੇ ਨੇ। ਮੈਂ ਵੀ ਪਹੁੰਚ ਗਿਆ, ਡਾਕਟਰ ਵੀ ਬੈਠਾ ਹੋਇਆ ਸੀ ਮਾਯੂਸ। ਮੈਨੂੰ ਦੇਖ ਕੇ ਇਸ਼ਾਰਾ ਕੀਤਾ ਵੀ ਮੇਰੇ ਕੋਲ ਆਣ ਬੈਠੋ। ਮੈਂ ਕੋਲ ਚਲਾ ਗਿਆ। ਜ਼ਬਾਨ ਨਾਲ ਕੁਝ ਕਹਿਣਾ ਚਾਹੁੰਦੇ ਸਨ, ਸਕਤ ਨਹੀਂ ਸੀ, ਸਰੀਰ ਕਮਜ਼ੋਰ ਹੋ ਗਿਆ, ਪ੍ਰਾਣ ਨਿਕਲ ਰਹੇ ਸਨ। ਇੱਕ ਪੰਕਤੀ ਫਿਰ ਮੈਂ ਬੜੀ ਮੁਸ਼ਕਿਲ ਨਾਲ ਸੁਣੀ, ਇਹ ਸੀ, ਦੇਹੋ ਸਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਸੰਗਤ ਦੀ ਤਰਫ ਇਸ਼ਾਰਾ ਕਰਕੇ ਇਤਨਾ ਕਹਿ ਕੇ ਉਹਨਾਂ ਦਾ ਦਮ ਨਿਕਲ ਗਿਆ। ਉਹ ਪੁਰਸ਼ ਅਜੇ ਤੱਕ ਮੈਨੂੰ ਯਾਦ ਹੈ ਕਿ ਜਾਂਦਿਆਂ ਜਾਂਦਿਆਂ ਉਹਦੀ ਰਸਨਾ ਤੇ ਗੁਰੂ ਨਾਨਕ ਦੀ ਇਹ ਪੰਕਤੀ, ਸੰਗਤ ਤੋਂ ਅਸੀਸ ਮੰਗ ਰਿਹਾ ਸੀ, ਆਏ ਹੋਏ ਸਤਸੰਗੀਆਂ ਤੋਂ ਅਸੀਸ ਮੰਗ ਰਿਹਾ ਸੀ। ਸਾਹਿਬ ਇੱਥੇ ਕਹਿੰਦੇ ਨੇ, ਦੇਹੋ ਸਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਇਹ ਮੌਤ ਵਿਛੋੜਾ ਨਾ ਬਣੇ, ਇਹ ਮੌਤ ਸਾਹਿਬ ਦਾ ਮੇਲ ਬਣੇ, ਇਹ ਮੌਤ ਮਿਲਾਪ ਦਾ ਆਨੰਦ ਬਣੇ। ਮਹਾਰਾਜ ਕਹਿੰਦੇ ਨੇ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਭਵਨ। ਇਹ ਤੇ ਨਿੱਤਾ ਪ੍ਰਤੀ ਦੇ ਸਦੜੇ ਇਹ ਪਹੁੰਚਾ ਘਰ ਘਰ ਦੇ ਵਿੱਚ ਹੋ ਰਿਹਾ। ਭਾਵ ਮੌਤ ਦਾ ਪਹੁੰਚਾ ਤੇ ਘਰ ਘਰ ਵਿੱਚ ਜਾ ਰਿਹਾ। ਭਗਤ ਕਬੀਰ ਕਹਿੰਦੇ ਨੇ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੇ ਪੜੋਸੀ ਦੇ ਘਰ ਪਹੁੰਚਾ ਪਹੁੰਚ ਗਿਆ, ਮੌਤ ਦਾ ਸੱਦਾ ਪਹੁੰਚ ਗਿਆ, ਤੇਰੇ ਘਰ ਵੀ ਆਉਣ ਵਾਲਾ।
ਤੂੰ ਚੇਤੇ ਰੱਖ, ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ, ਨਿਤਾ ਪ੍ਰਤੀ ਸਦੜੇ ਪੈਰਨ, ਰੋਜ਼ ਬੁਲਾਏ ਜਾ ਰਹੇ ਜੀ। ਇਹ ਪਹੁੰਚਾ ਘਰ ਘਰ ਦੇ ਵਿੱਚ ਰੋਜ਼ ਜੋ ਹੈ ਦਸਤਕ ਦੇ ਰਿਹਾ ਹੈ। ਸੱਦਣ ਹਾਰਾ ਸਿਮਰੀਏ ਨਾਨਕ ਸੇ ਦੇ ਆਵਨ। ਜੀਵਨ ਦੇ ਕੇ ਜੀਵਨ ਵਾਪਸ ਲੈਣ ਵਾਲਾ, ਇਹ ਜੋ ਸੱਦਣ ਵਾਲਾ ਹੈ, ਇਹ ਜੋ ਬੁਲਾਉਣ ਵਾਲਾ ਹੈ, ਇਹਨੂੰ ਸਿਮਰੀਏ। ਸਾਹਿਬ ਕਹਿੰਦੇ ਨੇ ਉਹ ਦਿਨ ਨੇੜੇ ਆਉਣ ਲੱਗੇ ਨੇ ਜਦ ਤੈਨੂੰ ਵੀ ਬੁਲਾਇਆ ਜਾਏਗਾ, ਤੈਨੂੰ ਵੀ ਵਾਪਸ ਕੀਤਾ ਜਾਏਗਾ, ਤੈਨੂੰ ਵੀ ਸੰਸਾਰ ਤੋਂ ਵਿਛੋੜਿਆ ਜਾਏਗਾ। ਉਹ ਜਿਸ ਤੋਂ ਇਹ ਸਭ ਕੁਝ ਘਟਨਾ ਘਟ ਰਹੀ ਹੈ, ਉਹਦਾ ਸਿਮਰਨ ਕਰ, ਉਸ ਦਾ ਚਿੰਤਨ ਕਰ। ਤੁੱਛ ਬੁੱਧੀ ਅਨੁਸਾਰ ਇਤਨੀ ਅੱਖਰ ਤੇ ਵਿਚਾਰ ਪ੍ਰਵਾਨ ਕਰਨੇ। ਸਮਾਂ ਕਾਫੀ ਹੋ ਗਿਆ। ਅਗਲੇ ਸ਼ਬਦ ਦੇ ਵਿਚਾਰ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਵਰਤਾਵਨ ਕਿ ਅਸੀਂ ਜੀਵਨ ਦੇ ਰੋਜ਼ ਮਿਟਦੇ ਜੀਵਨ ਦੀ ਝਲਕ ਵੇਖ ਸਕੀਏ ਔਰ ਉਸ ਘਰ ਵਿੱਚ ਬੈਠ ਕੇ ਰੋਜ਼ ਨਿਤਾ ਪ੍ਰਤੀ ਉਸ ਕਰਤੇ ਪੁਰਖ ਦਾ ਸੁਹੇਲਾ ਗਾ ਸਕੀਏ, ਉਸ ਦੇ ਗੀਤ ਗਾ ਸਕੀਏ, ਉਸ ਦੇ ਆਨੰਦ ਮੰਗਲ ਗੀਤ ਨੂੰ ਗਾ ਕੇ ਖੁਸ਼ੀਆਂ ਤੇ ਖੇੜਾ ਮਾਣ ਸਕੀਏ। ਸਤਿਗੁਰ ਇਸ ਢੰਗ ਦੀ ਰਹਿਮਤ ਕਰਨ, ਬਖਸ਼ਿਸ਼ ਕਰਨ। ਜੋ ਕੁਛ ਆਪ ਨੇ ਸਰਵਣ ਕੀਤਾ ਹੈ ਤੇ ਦਾਸ ਨੇ ਸਰਵਣ ਕਰਾਇਆ, ਦਾਸ ਦੇ ਹਿਰਦੇ 'ਚ ਵਸੇ, ਸੁਣ ਕੇ ਤੁਹਾਡੇ ਹਿਰਦੇ 'ਚ ਵਸੇ, ਤਾਂ ਕਿ ਸਾਨੂੰ ਸੋਹਿਲਾ ਗਾਣ ਦੀ ਜਾਚ ਆ ਜਾਏ, ਮੌਤ ਦੇ ਭੈ ਤੋਂ ਨਿਰਭੈ ਹੋ ਜਾਈਏ ਤੇ ਜੀਵਨ ਦਾ ਸਾਰ, ਜੀਵਨ ਦਾ ਜੋ ਬੁਨਿਆਦ ਹੈ, ਜੀਵਨ ਦਾ ਜੋ ਮੂਲ ਪਰਿਪੂਰਨ Parmatma ਹੈ, ਉਸ ਦਾ ਮੇਲ ਹੋ ਜਾਏ, ਉਸ ਦਾ ਸੰਜੋਗ ਜੁੜ ਜਾਏ। ਭੁੱਲ ਚੁੱਕ ਦੀ ਖਿਮਾ, ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰ ਗੁਰ ਏਕੋ ਵੇਸ ਅਨੇਕ, ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸੂਏ ਸਸੀਆਂ ਘੜੀਆਂ ਪੈਰਾਂ ਥਿਤੀ ਵਾਰੀ ਮਉ ਹੋਆ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸੋਹੇਲੇ ਦੀ ਬਾਣੀ ਦਾ ਦੂਸਰਾ ਇਹ ਵਾਕ ਤੇ ਦੂਸਰਾ ਸ਼ਬਦ ਵੀ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੈ। ਗਾਲਬਨ 8 ਪੰਕਤੀਆਂ ਦੇ ਇਸ ਪਾਵਨ ਪਵਿੱਤਰ ਵਾਕ ਦੇ ਜਿਹੜੀ ਮੂਲ ਗੱਲ ਸਤਿਗੁਰੂ ਦੇਵ ਜੀ ਮਹਾਰਾਜ ਕਹਿ ਰਹੇ ਨੇ, ਉਹ ਇਹ ਕਿ ਸਮੂਹ ਬ੍ਰਹਿਮੰਡ ਦੀ ਅਨੇਕਤਾ ਦਾ ਜੋ ਆਧਾਰ ਹੈ ਉਹ ਇੱਕ ਹੈ। ਇਸ ਗੱਲ ਨੂੰ ਸਤਿਗੁਰਾਂ ਨੇ ਕਰੀਬਨ ਕਰੀਬਨ ਹਰ ਪੰਕਤੀ 'ਚ ਦੁਹਰਾਇਆ ਹੈ ਕਿ ਜਗਤ ਦੇ ਜਿੱਥੇ ਤੱਕ ਵੇਖਾਂਗੇ ਅਨੇਕਤਾ ਹੀ ਅਨੇਕਤਾ ਹੈ। ਸਮਾਜ ਦੇ ਤਲ ਤੇ, ਨੀਤੀ ਦੇ ਤਲ ਤੇ, ਧਰਮ ਦੇ ਤਲ ਤੇ ਅਨੇਕਤਾ ਹੈ। ਪਰ ਮਹਾਰਾਜ ਕਹਿੰਦੇ ਨੇ ਇਸ ਅਨੇਕਤਾ ਦਾ ਆਧਾਰ ਜੋ ਹੈ ਉਹ ਇੱਕ ਹੈ। ਤੇ ਪ੍ਰਥਮ ਇਹ ਜਿਹੜੀਆਂ ਦੋ ਉੱਪਰ ਦੀਆਂ ਪੰਕਤੀਆਂ ਨੇ, ਸਾਹਿਬ ਇਸ ਦੇ ਇੱਥੇ ਤੱਕ ਫਰਮਾਨ ਕਰਦੇ ਨੇ ਕਿ ਜਗਤ ਦੇ ਜਿਹੜੇ ਕੁਝ ਸਿਰਮੌਰ ਮਨੁੱਖ ਹੋਏ ਨੇ, ਧਾਰਮਿਕ ਆਚਾਰੀਆ, ਉਹਨਾਂ ਦੀ ਵੀ ਵਿਚਾਰ ਕਰੀਬਨ ਕਰੀਬਨ ਇੱਕ ਨਹੀਂ ਸੀ। 6 ਘਰ, 6 ਗੁਰ, 6 ਉਪਦੇਸ਼। ਜੈਸੇ ਵੇਦਾਂ ਤੋਂ ਬਾਅਦ ਹਿੰਦੁਸਤਾਨ ਦੇ ਜਿਹੜੇ ਧਾਰਮਿਕ ਗ੍ਰੰਥ ਲਿਖੇ ਗਏ ਤੇ ਜਿਨ੍ਹਾਂ ਦਾ ਬਹੁਤ ਡੂੰਘਾ ਅਸਰ ਹਿੰਦੁਸਤਾਨੀਆਂ ਤੇ ਪਿਆ, ਉਹ 6 ਸ਼ਾਸਤਰ ਨੇ। ਪਹਿਲਾ ਸ਼ਾਸਤਰ ਸਾਂਖ, ਜਿਹਦੇ ਰਚੇਤਾ ਸਨ ਕਪਿਲ ਮੁਨੀ, ਤੇ ਕਪਿਲ ਮੁਨੀ ਦਾ ਬਹੁਤ ਵੱਡਾ ਪ੍ਰਭਾਵ ਭਾਰਤ ਵਾਸੀਆਂ ਤੇ ਪਿਆ। ਇਸ ਤੋਂ ਬਾਅਦ ਗੌਤਮ ਰਿਸ਼ੀ ਜੀ ਆਏ, ਉਹਨਾਂ ਨੇ ਨਿਆਇ ਸ਼ਾਸਤਰ ਲਿਖਿਆ। ਉਹਨਾਂ ਨੇ ਕ੍ਰਿਤ ਤੇ ਕਰਤੇ ਦਾ ਅਨਾਦਿ ਰੂਪ ਮੰਨਿਆ ਤੇ ਕਰਤੇ ਨੂੰ ਸੁਤੰਤਰ ਵੀ ਨਾ ਮੰਨਿਆ। ਲੇਕਿਨ ਗੌਤਮ ਰਿਸ਼ੀ ਗੌਤਮ ਬੁੱਧ ਨਹੀਂ, ਮਹਾਤਮਾ ਗੌਤਮ ਬੁੱਧ ਦਾ ਜੋ ਗ੍ਰੰਥ ਹੈ ਉਹ ਧੰਮਪਦ ਹੈ। ਉਹ ਇਹਨਾਂ 6 ਰਿਸ਼ੀਆਂ ਦੇ ਸ਼ੁਮਾਰ ਨਹੀਂ ਹੈ। ਉਹ ਮਹਾਤਮਾ ਬੁੱਧ ਅਵਤਾਰੀ ਪੁਰਸ਼ਾਂ 'ਚ ਗਿਣੇ ਜਾਂਦੇ ਨੇ। ਦੂਜਾ ਸ਼ਾਸਤਰ ਨਿਆਏ, ਇਸ ਦਾ ਰਚੇਤਾ ਜੋ ਹੈ ਗੌਤਮ ਰਿਸ਼ੀ।
ਤੀਸਰਾ ਸ਼ਾਸਤਰ ਵਿਸ਼ੇਸ਼ਕ, ਇਸ ਦੇ ਰਚੇਤਾ ਸਨ ਰਿਸ਼ੀ ਕਣਾਦ ਜੀ। ਤੇ ਇਹਨਾਂ ਦੇ ਨਾਂ ਜਿਹੜਾ ਕਣਾਦ ਪੈ ਗਿਆ, ਭੋਜ ਪੱਤਰਾਂ ਦੇ ਉੱਤੇ ਜਿਹੜੇ ਇਹਨਾਂ ਨੇ ਧਰਮ Parmatma ਦੇ ਤੇ ਆਪਣੇ ਅਨੁਭਵ ਲਿਖੇ, ਉਸ ਲਿਖਤ ਦਾ ਨਾਮ ਵਿਸ਼ੇਸ਼ਕ ਪੈ ਗਿਆ। ਆਪ ਦਾ ਨਾਂ ਜੋ ਕਣਾਦ ਪਿਆ, ਜੰਗਲ ਦੇ ਕਣ ਇਤਿਆਦਿਕ ਖਾ ਲੈਣੇ, ਸ਼ਹਿਰਾਂ ਤੇ ਕਸਬਿਆਂ ਦੀ ਤਰਫ ਕਦੀ ਰੁਖ ਨਹੀਂ ਕੀਤਾ ਔਰ ਸਿਵਾਏ ਤਨ ਦੀ ਇੱਕ ਲੰਗੋਟੀ ਤੋਂ ਆਪਣੇ ਕੋਲ ਹੋਰ ਕੁਝ ਰੱਖਿਆ ਵੀ ਨਾ। ਭੋਜ ਪੱਤਰ ਜੰਗਲ ਦੇ ਚੋਂ ਇਕੱਠੇ ਕਰਕੇ ਲਿਆਣੇ, ਉਹਨਾਂ ਨੂੰ ਸੁਕਾਉਣਾ ਤੇ ਉਹਨਾਂ ਦੇ ਉੱਤੇ ਧਾਰਮਿਕ ਅਨੁਭਵ ਉਹ ਲਿਖਦੇ ਗਏ। ਬਸ ਇਹ ਇਹਨਾਂ ਦਾ ਸ਼ੌਕ। ਭੋਜ ਪੱਤਰਾਂ ਦੇ ਉੱਤੇ ਉਹ ਜਿਹੜੇ ਵਾਕ ਲਿਖੇ ਗਏ, ਉਹ ਤੀਜਾ ਸ਼ਾਸਤਰ ਸੀ ਜਿਹਨੂੰ ਵਿਸ਼ੇਸ਼ਕ ਕਹਿੰਦੇ ਨੇ, ਤੇ ਇਹਦੇ ਰਚਨਹਾਰ ਸਨ ਰਿਸ਼ੀ ਕਣਾਦ। ਚੌਥਾ ਸ਼ਾਸਤਰ ਯੋਗ, ਤੇ ਇਹਦੇ ਰਚੇਤਾ ਸਨ ਪਤੰਜਲੀ ਜੀ। ਤੇ ਭਾਰਤ ਵਾਸੀਆਂ ਦੇ ਖਾਸ ਕਰਕੇ ਤਿਆਗੀ ਲੋਕ, ਉਦਾਸੀ ਲੋਕ, ਉਪਰਾਮ ਤੇ ਦੁਖੀ ਲੋਕ, ਉਹਨਾਂ ਦੇ ਉੱਤੇ ਯੋਗ ਸ਼ਾਸਤਰ ਦਾ ਬਹੁਤ ਵੱਡਾ ਅਸਰ ਪਿਆ ਤੇ ਜੋਗੀਆਂ ਦਾ ਬਕਾਇਦਾ ਇੱਕ ਬਹੁਤ ਵੱਡਾ ਪੰਥ ਭਾਰਤ ਵਿੱਚ ਵਿਕਸਿਤ ਹੋਇਆ। ਇਸ ਦੀ ਬੁਨਿਆਦ ਪਤੰਜਲੀ ਦੇ ਯੋਗ ਹੈ। ਅਗਾਂਹ ਚਲੀਏ ਫਿਰ ਪੰਜਵਾਂ ਸ਼ਾਸਤਰ ਹੈ ਮੀਮਾਂਸਾ। ਇਹਦੇ ਰਚੇਤਾ ਨੇ ਜੈਮਨੀ ਰਿਸ਼ੀ, ਜੋ ਕਿਸੇ ਹੱਦ ਤੱਕ ਵਿਆਸ ਦੇ ਚੇਲੇ ਸਨ। ਤੇ ਛੇਵਾਂ ਸ਼ਾਸਤਰ ਹੈ ਵੇਦਾਂਤ, ਇਸ ਦੇ ਰਚੇਤਾ ਸਵੈਮ ਰਿਸ਼ੀ ਵਿਆਸ ਜੀ ਨੇ। ਤੇ ਵੇਦਾਂਤ ਦਾ ਸਨਾਤਨ ਮਤ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪਿਆ। ਯੋਗ ਮਤ ਪਤੰਜਲੀ ਤੋਂ ਚੱਲ ਪਿਆ। ਤਰਕ ਤੇ ਕੁਤਰਕ ਦੀ ਭਾਵਨਾ ਦਾ ਜਨਮ ਨਿਆਏ ਤੋਂ ਹੋ ਗਿਆ। ਕੁਝ ਭਗਤੀ ਦੀਆਂ ਲਹਿਰਾਂ ਚਲੀਆਂ, ਉਹ ਰਿਸ਼ੀ ਕਣਾਦ ਤੋਂ ਪ੍ਰਭਾਵਿਤ ਹੋ ਕੇ ਜਿਨ੍ਹਾਂ ਨੇ ਵਿਸ਼ੇਸ਼ਕ ਲਿਖਿਆ। ਔਰ ਸਾਂਖ ਹੈ ਜੋ ਕਿਸੇ ਹੱਦ ਤੱਕ ਏਕੋ ਬ੍ਰਹਮ ਦੁਤੀਆ ਨਾਸਤੀ ਦੀ ਵਿਚਾਰ ਕਰਦਾ, ਅਹੰ ਬ੍ਰਹਮਸਮੀ, ਇਸ ਤਰ੍ਹਾਂ ਦੀ ਵਿਚਾਰਧਾਰਾ ਦੇ ਮਨੁੱਖ ਕਪਲ ਤੋਂ ਬਹੁਤੇ ਪ੍ਰਭਾਵਿਤ ਹੋਏ। ਤੋ ਸਤਿਗੁਰੂ ਦੇਵ ਜੀ ਮਹਾਰਾਜ ਇਹਨਾਂ ਛੇ ਸ਼ਾਸਤਰਾਂ ਦੀ ਪ੍ਰਥਮ ਗੱਲ ਕਰਦੇ ਨੇ। ਆਪ ਕਹਿੰਦੇ ਨੇ ਛੇ ਘਰ। ਪਹਿਲੇ ਵਾਕ ਦੇ ਚ ਆਖਿਆ, ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਮੂਲ ਪੰਕਤੀ ਰਹਾਉ ਦੀ ਪੰਕਤੀ।
ਤੇ ਪਹਿਲਾ ਸ਼ਬਦ ਕੀਰਤਨ ਸੋਹਿਲੇ ਦਾ, ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਇਹਨਾਂ ਦੋ ਸ਼ਬਦਾਂ ਦੇ ਵਿੱਚ ਘਰ ਦੀ ਗੱਲ ਚੱਲ ਰਹੀ ਹੈ। ਘਰ, ਉਹ ਘਰ ਜਿੱਥੇ ਬੈਠ ਕੇ ਮਨੁੱਖ ਕਰਤੇ ਪੁਰਖ ਦੀ ਵਿਚਾਰ ਕਰੇ, ਕਰਤੇ ਪੁਰਖ ਨੂੰ ਟੋਲੇ, ਕਰਤੇ ਪੁਰਖ ਨੂੰ ਲੱਭਣ ਦੀ ਕੋਸ਼ਿਸ਼ ਕਰੇ। ਪ੍ਰਥਮ ਵਾਕ ਦੇ ਵਿੱਚ ਆਪ ਨੇ ਇਹ ਕਹਿ ਦਿੱਤਾ, ਸਤਸੰਗ ਘਰ ਹੈ ਜਿੱਥੇ ਬੈਠ ਕੇ ਕਰਤੇ ਪੁਰਖ ਦੀ ਕੀਰਤੀ ਆਉਂਦੀ ਹੈ, ਉਹਦੀ ਵਿਚਾਰ ਆਉਂਦੀ ਹੈ, ਇਹ ਉਸ ਦਾ ਘਰ ਹੈ। ਉਸ ਘਰ ਵਿੱਚ ਜਾ ਕੇ ਤੂੰ ਉਹਦੀ ਵਿਚਾਰ ਕਰ, ਉਹਦੀ ਕੀਰਤੀ ਗਾਇਨ ਕਰ। ਜਿੱਥੇ ਰੋਜ਼-ਰੋਜ਼ ਕੀਰਤੀ ਗਾਇਨ ਹੋਵੇ, ਰੋਜ਼-ਰੋਜ਼ ਵਿਚਾਰ ਹੋਵੇ, ਬਸ ਉਹ ਛੋਟਾ, ਵੱਡਾ ਤੇ ਮਹਾਨ ਤੀਰਥ ਬਣ ਜਾਂਦਾ ਹੈ। ਜਿਤਨੀ ਵੱਡੀ ਵਿਚਾਰ ਹੋਵੇ, ਜਿਤਨਾ ਜ਼ਿਆਦਾ ਕੀਰਤਨ ਹੋਵੇ, ਉਹ ਉਤਨਾ ਹੀ ਪਾਵਨ, ਵੱਡਾ ਤੇ ਮਹਾਨ ਤੀਰਥ ਬਣ ਜਾਂਦਾ ਹੈ ਤੇ ਜਗਤ ਦੇ ਮਨ ਨੂੰ ਉਤਨਾ ਹੀ ਪ੍ਰੇਰਨਾ ਦਿੰਦਾ ਹੈ। ਸਤਿਗੁਰੂ ਦੇਵ ਜੀ ਮਹਾਰਾਜ ਇੱਥੇ ਕਹਿ ਰਹੇ ਨੇ, ਧਰਮ ਗ੍ਰੰਥ ਵੀ ਉਸ ਦਾ ਘਰ ਨੇ। ਜਿੱਥੇ ਸਤਸੰਗ ਘਰ ਹੈ, ਉਹ ਜਿੱਥੇ ਕਰਤੇ ਪੁਰਖ ਦੀ ਟੋਲ ਕੀਤੀ ਜਾ ਸਕਦੀ ਹੈ, ਉਸ ਤੋਂ ਬਾਅਦ ਜੋ ਧਰਮ ਗ੍ਰੰਥ ਨੇ ਉਹ ਵੀ ਘਰ ਨੇ। ਮਹਾਰਾਜ ਕਹਿੰਦੇ ਨੇ, ਪੁਰਾਣੇ ਘਰ ਵੇਖੀਏ ਤਾਂ ਛੇ ਨੇ, ਛੇ ਘਰ, ਛੇ ਸ਼ਾਸਤਰ ਨੇ, ਜਿਨ੍ਹਾਂ ਦੇ ਚੋਂ ਕਪਿਲ ਦਾ ਰਚਿਆ ਹੋਇਆ ਸਾਂਖ, ਗੌਤਮ ਦਾ ਰਚਿਆ ਹੋਇਆ ਨਿਆਏ, ਕਣਾਦ ਦਾ ਰਚਿਆ ਹੋਇਆ ਵਿਸ਼ੇਸ਼ਕ, ਪਤੰਜਲੀ ਦਾ ਰਚਿਆ ਹੋਇਆ ਯੋਗ, ਜੈਮਨੀ ਦਾ ਰਚਿਆ ਹੋਇਆ ਸਾਂਖ ਔਰ ਇਸੇ ਤਰੀਕੇ ਦੇ ਨਾਲ ਵੇਦਾਂਤ ਦੇ ਰਚਨਹਾਰ ਸਵਾਮੀ ਵਿਆਸ ਜੀ। ਮਹਾਰਾਜ ਕਹਿੰਦੇ ਨੇ, ਜਿੱਥੇ ਘਰ ਛੇ ਨੇ, ਗੁਰੂ ਵੀ ਛੇ ਨੇ, ਆਚਾਰੀਆ ਵੀ ਛੇ ਨੇ। ਇਹਨਾਂ ਛੇ ਗ੍ਰੰਥਾਂ ਦੇ ਬਣਾਉਣ ਵਾਲੇ ਛੇ ਗੁਰੂ ਨੇ, ਭਾਵ ਛੇ ਆਚਾਰੀਆ ਨੇ, ਲਿਖਾਰੀ ਛੇ ਨੇ। ਫਿਰ ਜਿਹੜੀ ਮੂਲ ਗੱਲ ਸਤਿਗੁਰੂ ਕਰਦੇ ਨੇ ਉਹ ਇਹ ਕਿ ਛੇ ਉਪਦੇਸ਼, ਇਹਨਾਂ ਦਾ ਉਪਦੇਸ਼ ਵੀ ਛੇ ਤਰ੍ਹਾਂ ਦਾ, ਇੱਕ ਨਹੀਂ ਹੈ। ਇਹ ਛੇ ਮਹਾਪੁਰਸ਼ Parmatma ਪ੍ਰਤੀ ਛੇ ਤਰ੍ਹਾਂ ਦੀ ਵਿਚਾਰ ਦਿੰਦੇ ਨੇ, ਇੱਕ ਵਿਚਾਰ ਨਹੀਂ ਹੈ। ਹਿੰਦੂ ਧਰਮ ਦੇ ਜਿਹੜੀਆਂ ਅਨੇਕਾਂ ਸ਼ਾਖਾਂ ਬਣ ਗਈਆਂ, ਉਹਨਾਂ ਅਨੇਕਾਂ ਸ਼ਾਖਾਂ ਦਾ ਮੂਲ ਕਾਰਨ ਵੀ ਇਹ ਅਨੇਕਾਂ ਸ਼ਾਸਤਰ ਨੇ। ਕਿਉਂ ਕਿ ਇਹਨਾਂ ਦੀ ਵਿਚਾਰ ਇੱਕ ਨਹੀਂ। ਤੋ ਜੋਗੀਆਂ ਦੇ ਟੋਲਿਆਂ ਦਾ ਜਨਮ ਹੋਇਆ, ਸੰਨਿਆਸੀਆਂ ਦੇ ਟੋਲਿਆਂ ਦਾ ਜਨਮ ਹੋਇਆ, ਬੈਰਾਗੀ ਪੈਦਾ ਹੋਏ, ਬ੍ਰਹਮਚਾਰੀਆਂ ਦੇ ਟੋਲਿਆਂ ਦਾ ਜਨਮ ਹੋਇਆ, ਤਾਰਕਿਕ ਲੋਕ ਪੈਦਾ ਹੋਏ ਔਰ ਇੱਕ ਦੂਜੇ ਦਾ ਕਰੀਬਨ ਕਰੀਬਨ ਖੰਡਨ ਹੀ ਕਰਦੇ ਰਹੇ।
ਕਾਰਨ ਇਹਨਾਂ ਛੇਆਂ ਦਾ ਉਪਦੇਸ਼ ਇੱਕ ਨਹੀਂ। ਤੋ ਕਿਆ ਇਹ ਦੋਸ਼ ਭਰੀ ਗੱਲ ਹੈ? ਕਤਈ ਨਹੀਂ। ਜਿਸ ਤਰ੍ਹਾਂ ਨਦੀਆਂ ਵੱਖ-ਵੱਖ ਰਸਤਿਆਂ ਤੋਂ ਸਮੁੰਦਰ ਤੱਕ ਪਹੁੰਚਦੀਆਂ ਨੇ, ਮਨੁੱਖ ਦੀ ਸੁਰਤ ਵੀ ਵੱਖ-ਵੱਖ ਮਾਰਗ ਤੋਂ Parmatma ਤੱਕ ਪਹੁੰਚਦੀ ਹੈ। ਤੇ ਚੂੰਕਿ ਹਰ ਬੰਦੇ ਦਾ ਸੁਭਾਅ ਵੱਖ-ਵੱਖ ਹੈ, ਇਸ ਵਾਸਤੇ ਹਰ ਬੰਦੇ ਦੀ ਵੇਖਣ ਦ੍ਰਿਸ਼ਟੀ ਤੇ ਹਰ ਬੰਦੇ ਦੀ ਖੋਜ ਦਾ ਢੰਗ ਵੀ ਵੱਖ-ਵੱਖ ਹੋਵੇਗਾ। ਇੱਕ ਐਸਾ ਮਨੁੱਖ ਜੋ ਸਿਰਫ ਧਿਆਨ ਸਾਧਨਾ ਕਰ ਸਕਦਾ ਹੈ, ਕੀਰਤਨ ਉਸ ਵਾਸਤੇ ਬੇਮਾਇਨੇ ਹੈ। ਜੈਸੇ ਪਤੰਜਲੀ ਨੂੰ ਕੋਈ ਕਹੇ ਵੀ ਤੂੰ ਕੀਰਤਨ ਕਰ, ਉਹਦੀ ਉਸਤਤੀ ਕਰ, ਤੂੰ ਰਟਨ ਕਰ, ਪਤੰਜਲੀ ਦਾ ਇਸ ਵਿੱਚ ਕੋਈ ਵਿਸ਼ਵਾਸ ਨਹੀਂ ਸੀ, ਪਤੰਜਲੀ ਦਾ ਇਸ ਵਿੱਚ ਕੋਈ ਭਰੋਸਾ ਨਹੀਂ ਸੀ। ਉਹਨੇ ਯੋਗ ਸ਼ਾਸਤਰ ਵਿੱਚ ਪ੍ਰਾਣਾਯਮ ਦੀਆਂ ਅਨੇਕਾਂ ਵਿਧੀਆਂ ਲਿਖੀਆਂ ਨੇ ਔਰ ਉਹ ਇਹ ਕਹਿੰਦਾ ਹੈ ਕਿ ਜੀਵ ਸ਼ੁੱਧ ਹੋ ਸਕਦਾ ਹੈ, ਪਵਿੱਤਰ ਹੋ ਸਕਦਾ ਹੈ, ਪਾਵਨ ਹੋ ਸਕਦਾ ਹੈ, ਸੰਸਕਾਰਾਂ ਦੀ ਜਿਹੜੀ ਮੈਲ ਜਮੀ ਹੈ ਦੂਰ ਹੋ ਸਕਦੀ ਹੈ। ਤੋ ਮੈਲ ਜਮੀ ਹੈ ਫੁਰਨਿਆਂ ਨਾਲ, ਤੇ ਫੁਰਨੇ ਚੱਲਦੇ ਨੇ ਸਵਾਸਾਂ ਨਾਲ, ਸਵਾਸਾਂ ਨੂੰ ਰੋਕ ਦਿਓ, ਫੁਰਨੇ ਰੁਕ ਜਾਣਗੇ, ਸਹਿਜੇ ਸਹਿਜੇ ਜਮੀ ਹੋਈ ਜਿਹੜੀ ਮੈਲ ਹੈ ਸਾਰੀ ਖਤਮ ਹੋ ਜਾਏਗੀ। ਕੀਰਤਨ ਕਰੋ, ਕਥਾ ਕਰੋ, ਨਾਮ ਜਪੋ, ਇਸ ਤਰ੍ਹਾਂ ਦੀ ਵਿਧੀ ਦੇ ਪਤੰਜਲੀ ਦਾ ਕੋਈ ਵਿਸ਼ਵਾਸ ਨਹੀਂ। ਲੇਕਿਨ ਮੈਂ ਅਰਜ਼ ਕਰਾਂ, ਪਤੰਜਲੀ ਨੂੰ ਵੀ ਰੱਬੀ ਰਸ ਮਿਲਿਆ, ਉਹਨੂੰ ਵੀ ਪਰਮ ਆਨੰਦ ਪ੍ਰਾਪਤ ਹੋਇਆ। ਕੀਰਤਨ ਦੇ ਕਥਾ ਵਿੱਚ ਬਹੁਤਾ ਵਿਸ਼ਵਾਸ ਸੀ ਰਿਸ਼ੀ ਵਿਆਸ ਦਾ। ਉਹ ਤੇ ਇਹੀ ਕਹਿੰਦੇ ਸਨ ਵੀ ਉਹਦੀ ਵਿਚਾਰ ਕਰੋ, ਕੀਰਤਨ ਕਰੋ, ਕਥਾ ਕਰੋ, ਨਾਮ ਦਾ ਰਟਨ ਕਰੋ। ਪਰ ਵਿਆਸ ਨੂੰ ਵੀ ਰਸ ਮਿਲਿਆ, ਆਨੰਦ ਮਿਲਿਆ। ਤੇ ਗੌਤਮ ਇਹਦੀ ਵਿਚਾਰਧਾਰਾ ਬਿਲਕੁਲ ਨਿਆਰੀ। ਉਹ ਕਹਿੰਦੇ ਨੇ ਮੈਲ ਜਿਹੜੀ ਹੈ ਕੁਛ ਵੀ ਨਹੀਂ, ਅਗਿਆਨ ਹੀ ਮੈਲ ਹੈ, ਹੋਰ ਤੇ ਕੁਛ ਵੀ ਮੈਲ ਨਹੀਂ। ਮੈਲ ਕਿਸ ਨੂੰ ਕਹਿੰਦੇ ਨੇ? ਕ੍ਰੋਧ ਨੂੰ ਮੈਲ ਕਹਿੰਦੇ ਨੇ, ਲੋਭ ਨੂੰ ਮੈਲ ਕਹਿੰਦੇ ਨੇ, ਕਾਮ ਨੂੰ ਉਹ ਕਤਈ ਨਹੀਂ ਮੰਨਦਾ। ਉਹ ਕਹਿੰਦਾ ਮੂਲ ਮੈਲ ਅਗਿਆਨ ਹੈ, ਅਗਿਆਨ ਨੂੰ ਮਿਟਾ ਦੋ, ਜੀਵ ਪਵਿੱਤਰ। ਸਾਰੀ ਉਸ ਦੀ ਸਾਧਨਾ ਹੈ ਗਿਆਨ ਪ੍ਰਾਪਤ ਕਰੋ, ਅਗਿਆਨ ਮਿਟ ਜਾਏਗਾ। ਬਾਕੀ ਕਿਸੇ ਸਾਧਨ ਦੀ ਤਰਫ ਉਸਨੇ ਪ੍ਰੇਰਿਆ ਨਹੀਂ, ਬਾਕੀ ਕਿਸੇ ਸਾਧਨ ਨਾਲ ਉਸਨੇ ਜੋ ਹੈ ਜੋੜਿਆ ਨਹੀਂ।